ਕੀ ਹੈ ਸ੍ਰੀ ਹੇਮਕੁੰਟ ਸਾਹਿਬ ਦਾ ਇਤਿਹਾਸ ਅਤੇ ਸ੍ਰੀ ਹੇਮਕੁੰਟ ਸਾਹਿਬ ਸਭ ਤੋਂ ਪਹਿਲਾਂ ਪਹੁੰਚਣ ਵਾਲਾ ਵਿਅਕਤੀ ਕੌਣ ਸੀ? ਸ੍ਰੀ ਹੇਮਕੁੰਟ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਕਦੋਂ ਹੋਇਆ ਅਤੇ ਉਹ ਕਿਹੜਾ ਜਥਾ ਸੀ ਜਿਹੜਾ ਸਭ ਤੋਂ ਪਹਿਲਾਂ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਵਾਸਤੇ ਪਹੁੰਚਿਆ? ਕੌਣ ਸੀ ਉਹ ਗੁਰਸਿੱਖ ਜਿਸ ਨੇ ਦਰਖਤ ਦੇ ਤਣੇ ਵਿੱਚ ਆਪਣੀ ਜ਼ਿੰਦਗੀ ਦੇ ਇੱਕੀ ਸਾਲ ਬਤੀਤ ਕਰਕੇ ਸ੍ਰੀ ਹੇਮਕੁੰਟ ਸਾਹਿਬ ਦੇ ਸਥਾਨ ਦੀ ਸੇਵਾ ਸੰਭਾਲ ਕੀਤੀ? ਆਓ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਸ੍ਰੀ ਹੇਮਕੁੰਟ ਸਾਹਿਬ ਦੇ ਅਦਭੁਤ ਇਤਿਹਾਸ ਨੂੰ ਜਾਣੀਏ, ਜਿਨ੍ਹਾਂ ਬਾਰੇ ਸ੍ਰੀ Guru Gobind Singh Ji ਨੇ ਖੁਦ ਦਸਮ ਗ੍ਰੰਥ ਵਿੱਚ ਸ਼ਾਮਿਲ ਬਚਿੱਤਰ ਨਾਟਕ ਵਿੱਚ ਜ਼ਿਕਰ ਕੀਤਾ ਹੈ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਮੈਂ ਆਪਣੀ ਕਥਾ ਆਪ ਸੁਣਾ ਰਿਹਾ ਹਾਂ ਅਤੇ ਉਸ ਕਥਾ ਵਿੱਚ Guru Gobind Singh Ji ਇੱਕ ਅਜਿਹੇ ਪਵਿੱਤਰ ਸਥਾਨ ਦੀ ਗੱਲ ਕਰਦੇ ਨੇ ਜਿਸ ਨੂੰ ਉਹ ਹੇਮਕੁੰਟ ਪਰਬਤ ਕਹਿੰਦੇ ਹਨ। ਹੇਮਕੁੰਟ ਪਰਬਤ ਹੈ ਜਹਾਂ, ਸਪਤ ਸਿੰਘ ਸ਼ੋਭਿਤ ਹੈ ਤਹਾਂ। ਤਾਂ ਫਿਰ ਚਲੋ ਸਰਵਣ ਕਰੀਏ ਇਸ ਪਵਿੱਤਰ ਸਥਾਨ ਦੇ ਇਤਿਹਾਸ ਨੂੰ।
ਹੇਮਕੁੰਟ ਇਹ ਸ਼ਬਦ ਸੰਸਕ੍ਰਿਤ ਭਾਸ਼ਾ ਤੋਂ ਆਇਆ ਹੈ। ਹੇਮ ਦਾ ਅਰਥ ਹੈ ਬਰਫ਼ ਅਤੇ ਕੁੰਟ ਦਾ ਭਾਵ ਹੈ ਕਟੋਰਾ, ਅਰਥਾਤ ਬਰਫ਼ ਨਾਲ ਘਿਰਿਆ ਹੋਇਆ ਇੱਕ ਅਜਿਹਾ ਸਥਾਨ ਜੋ ਕਟੋਰੇ ਵਰਗਾ ਦਿਸਦਾ ਹੈ। ਗੁਰੂ ਸਾਹਿਬ ਇਸ ਰਾਹੀਂ ਸਾਨੂੰ ਦੱਸਦੇ ਹਨ ਕਿ ਉਹਨਾਂ ਨੇ ਇੱਕ ਅਜਿਹੇ ਅਲੌਕਿਕ ਸਥਾਨ ਤੇ ਲੰਮਾ ਸਮਾਂ ਭਗਤੀ ਅਤੇ ਤਪੱਸਿਆ ਕੀਤੀ ਜੋ ਚਾਰੇ ਪਾਸਿਆਂ ਤੋਂ ਬਰਫ਼ੀਲੇ ਪਹਾੜਾਂ ਨਾਲ ਘਿਰਿਆ ਹੋਇਆ ਸੀ। ਗੁਰੂ ਸਾਹਿਬ ਫਰਮਾਉਂਦੇ ਹਨ ਕਿ ਉਸ ਸਥਾਨ ਦੇ ਆਲੇ ਦੁਆਲੇ ਸੱਤ ਉੱਚੀਆਂ ਬਰਫ਼ੀਲੀਆਂ ਚੋਟੀਆਂ ਹਨ, ਸਪਤਸ੍ਰਿੰਗ। ਇਹ ਸੱਤ ਪਹਾੜੀਆਂ ਮਿਲ ਕੇ ਉਸ ਥਾਂ ਨੂੰ ਇੱਕ ਪਵਿੱਤਰ ਕਟੋਰੇ ਦਾ ਆਕਾਰ ਦਿੰਦੀਆਂ ਹਨ। ਇਹਨਾਂ ਪਹਾੜੀਆਂ ਦੇ ਵਿਚਕਾਰ ਹੀ ਉਹ ਸਥਾਨ ਵਸਦਾ ਹੈ ਜੋ ਅੱਜ ਅਸੀਂ ਸ੍ਰੀ ਹੇਮਕੁੰਟ ਸਾਹਿਬ ਦੇ ਨਾਮ ਨਾਲ ਜਾਣਦੇ ਹਾਂ। ਇੱਕ ਅਜਿਹਾ ਧਾਮ ਜਿੱਥੇ ਗੁਰੂ ਸਾਹਿਬ ਨੇ ਪਰਮਾਤਮਾ ਨਾਲ ਅਟੁੱਟ ਜੁੜਾਅ ਬਣਾਇਆ। ਗੁਰੂ ਸਾਹਿਬ ਬਚਿੱਤਰ ਨਾਟਕ ਵਿੱਚ ਫਰਮਾਉਂਦੇ ਹਨ ਕਿ ਇਸ ਪਵਿੱਤਰ ਸਥਾਨ ਤੇ ਬੈਠ ਕੇ ਅਸੀਂ ਪਿਛਲੇ ਜਨਮ ਵਿੱਚ ਲੰਮੇ ਸਮੇਂ ਤੱਕ ਡੂੰਘੀ ਭਗਤੀ ਵਿੱਚ ਲੀਨ ਰਹੇ। ਅਜਿਹੀ ਤਪੱਸਿਆ, ਅਜਿਹੀ ਭਗਤੀ ਜਿੱਥੇ ਸਿਰਫ ਆਰਾਧਨਾ ਹੀ ਨਹੀਂ, ਸਗੋਂ ਆਰਾਧਕ ਅਤੇ ਆਰਾਧਿਆ ਵਿਚਕਾਰ ਸਾਰਾ ਭੇਦ ਹੀ ਮਿਟ ਗਿਆ ਸੀ। ਗੁਰੂ ਸਾਹਿਬ ਕਹਿੰਦੇ ਹਨ ਕਿ ਅਸੀਂ ਅਕਾਲ ਪੁਰਖ ਦੀ ਇੰਨੀ ਆਰਾਧਨਾ ਕੀਤੀ ਕਿ ਆਖਰਕਾਰ ਅਸੀਂ ਉਸ ਦਾ ਰੂਪ ਹੀ ਬਣ ਗਏ। ਸਾਡੇ ਅਤੇ ਅਕਾਲ ਪੁਰਖ ਦੇ ਦਰਮਿਆਨ ਕੋਈ ਭਿੰਨਤਾ ਹੀ ਨਹੀਂ ਰਹਿ ਗਈ ਸੀ। ਇਸ ਤੋਂ ਅੱਗੇ ਗੁਰੂ ਸਾਹਿਬ ਆਪਣੇ ਮਾਤਾ-ਪਿਤਾ ਬਾਰੇ ਲਿਖਦੇ ਹਨ। ਉਹ ਦੱਸਦੇ ਹਨ ਕਿ ਸਾਡੇ ਮਾਤਾ-ਪਿਤਾ ਨੇ ਵੀ ਲੰਮੇ ਸਮੇਂ ਤੱਕ ਕਠੋਰ ਸਾਧਨਾ ਅਤੇ ਭਗਤੀ ਦੇ ਰਾਹੀਂ ਪਰਮਾਤਮਾ ਨੂੰ ਪ੍ਰਸੰਨ ਕੀਤਾ। ਉਹਨਾਂ ਦੀ ਸੱਚੀ ਆਰਾਧਨਾ ਨਾਲ ਅਕਾਲ ਪੁਰਖ ਪ੍ਰਸੰਨ ਹੋਏ ਤੇ ਫਿਰ ਸਾਨੂੰ ਆਪਣੇ ਦਰਬਾਰ ਵਿੱਚ ਬੁਲਾ ਕੇ ਹੁਕਮ ਕੀਤਾ ਕਿ ਹੁਣ ਤੁਸੀਂ ਧਰਤੀ ਤੇ ਜਾਓ ਅਤੇ ਇਹਨਾਂ ਦੇ ਘਰ ਜਨਮ ਲਵੋ, ਮਨੁੱਖੀ ਜਾਮਾ ਧਾਰਨ ਕਰੋ, ਕਿਉਂਕਿ ਅਜਿਹੀ ਪਵਿੱਤਰ ਅਤੇ ਮਹਾਨ ਹਸਤੀ ਨੂੰ ਜਨਮ ਦੇਣ ਵਾਲੀ ਕੁੱਖ ਵੀ ਓਨੀ ਹੀ ਪਵਿੱਤਰ ਤੇ ਮਹਾਨ ਹੋਣੀ ਚਾਹੀਦੀ ਹੈ। ਗੁਰੂ ਸਾਹਿਬ ਅੱਗੇ ਫਰਮਾਉਂਦੇ ਹਨ ਕਿ ਸਾਨੂੰ ਧਰਤੀ ਤੇ ਜਨਮ ਲੈਣ ਦਾ ਜਾਂ ਮਨੁੱਖੀ ਜਾਮਾ ਧਾਰਨ ਕਰਨ ਦਾ ਸਾਡਾ ਬਿਲਕੁਲ ਮਨ ਨਹੀਂ ਸੀ, ਪਰ ਅਕਾਲ ਪੁਰਖ ਦਾ ਹੁਕਮ ਸੀ ਜਿਸ ਨੂੰ ਟਾਲਣਾ ਸੰਭਵ ਨਹੀਂ ਸੀ। ਅਕਾਲ ਪੁਰਖ ਸਾਨੂੰ ਆਗਿਆ ਦਿੰਦੇ ਹਨ ਕਿ ਤੁਸੀਂ ਧਰਤੀ ਤੇ ਜਾਓ ਅਤੇ ਅਵਤਾਰ ਧਾਰੋ। ਗੁਰੂ ਸਾਹਿਬ ਲਿਖਦੇ ਹਨ ਕਿ ਉਸ ਵੇਲੇ ਅਸੀਂ ਹੱਥ ਜੋੜ ਕੇ ਅਕਾਲ ਪੁਰਖ ਦੇ ਅੱਗੇ ਅਰਦਾਸ ਕੀਤੀ ਕਿ ਹੇ ਅਕਾਲ ਪੁਰਖ, ਤੇਰੀ ਮਰਜ਼ੀ, ਤੇਰੇ ਹੁਕਮ ਅਤੇ ਤੇਰੀ ਕਿਰਪਾ ਤੋਂ ਬਿਨਾਂ ਮੈਂ ਧਰਤੀ ਤੇ ਨਿਰਾਲਾ ਪੰਥ ਨਹੀਂ ਪ੍ਰਗਟ ਕਰ ਸਕਦਾ। ਇਸ ਤੇ ਅਕਾਲ ਪੁਰਖ ਗੁਰੂ ਸਾਹਿਬ ਨੂੰ ਉੱਤਰ ਦਿੰਦੇ ਹਨ ਕਿ ਤੁਸੀਂ ਸਾਡੇ ਅੰਸ਼ ਹੋ, ਸਾਡਾ ਹੀ ਰੂਪ ਹੋ, ਸਾਡੀਆਂ ਜਿੰਨੀਆਂ ਵੀ ਸ਼ਕਤੀਆਂ ਹਨ, ਜਿੰਨੀਆਂ ਵੀ ਕਲਾਵਾਂ ਹਨ, ਉਹ ਸਾਰੀਆਂ ਤੁਹਾਡੇ ਵਿੱਚ ਵਰਤ ਰਹੀਆਂ ਹਨ। ਜਾਓ ਧਰਤੀ ਤੇ ਅਤੇ ਜਾ ਕੇ ਇੱਕ ਨਿਰਾਲਾ ਪੰਥ ਪ੍ਰਗਟ ਕਰੋ। ਇਸ ਤੋਂ ਅੱਗੇ ਗੁਰੂ ਸਾਹਿਬ ਆਪਣੇ ਧਰਤੀ ਤੇ ਆਉਣ ਦੀ ਕਥਾ ਬਿਆਨ ਕਰਦੇ ਹਨ। ਉਹ ਲਿਖਦੇ ਹਨ ਕਿ ਮਾਤਾ ਦੇ ਗਰਭ ਵਿੱਚ ਅਸੀਂ ਤ੍ਰਿਵੇਣੀ ਦੇ ਪਵਿੱਤਰ ਸਥਾਨ ਤੋਂ ਆਏ ਅਤੇ ਸਾਡਾ ਜਨਮ ਪਵਿੱਤਰ ਧਰਤੀ ਪਟਨਾ ਸਾਹਿਬ ਵਿਖੇ ਹੋਇਆ। ਬਚਿੱਤਰ ਨਾਟਕ ਵਿੱਚ ਗੁਰੂ ਸਾਹਿਬ ਆਪਣੇ ਪਿਛਲੇ ਜਨਮ ਬਾਰੇ ਇਹ ਵੀ ਦੱਸਦੇ ਹਨ ਕਿ ਉਸ ਜਨਮ ਵਿੱਚ ਉਹਨਾਂ ਦਾ ਨਾਮ ਦੁਸ਼ਟ ਦਮਨ ਸੀ। ਜਦੋਂ ਰਾਖਸ਼ਾਂ ਵੱਲੋਂ ਇੱਕ ਮਹਾਨ ਰਿਸ਼ੀ ਉੱਤੇ ਘਾਤਕ ਹਮਲਾ ਕੀਤਾ ਜਾਂਦਾ ਹੈ ਤਾਂ ਉਹ ਰਿਸ਼ੀ ਅਕਾਲ ਪੁਰਖ ਦੇ ਅੱਗੇ ਅਰਦਾਸ ਕਰਦਾ ਹੈ ਆਪਣੀ ਰੱਖਿਆ ਲਈ। ਉਸ ਵੇਲੇ ਅਕਾਲ ਪੁਰਖ ਆਪਣੇ ਦੂਤ ਨੂੰ ਧਰਤੀ ਉੱਤੇ ਭੇਜਦੇ ਹਨ, ਦੁਸ਼ਟ ਦਮਨ ਨੂੰ। ਦੁਸ਼ਟ ਦਮਨ ਆਪਣੀ ਬਾਣੀ ਦੇ ਬਲ ਨਾਲ ਅਜਿਹੇ ਤੀਰ ਚਲਾਉਂਦੇ ਹਨ ਜਿਨ੍ਹਾਂ ਵਿੱਚੋਂ ਅੱਗ ਵਰਸਦੀ ਹੈ। ਉਹ ਤੀਰ ਰਾਖਸ਼ਾਂ ਦੀ ਫੌਜ ਨੂੰ ਇੰਨਾ ਭਿਆਨਕ ਤਰ੍ਹਾਂ ਨਾਸ ਕਰ ਦਿੰਦੇ ਹਨ ਕਿ ਲਗਭਗ ਸਾਰੇ ਰਾਖਸ਼ ਖਤਮ ਹੋ ਜਾਂਦੇ ਹਨ। ਜਦੋਂ ਉਹ ਰਿਸ਼ੀ ਅਕਾਲ ਪੁਰਖ ਦੇ ਭੇਜੇ ਇਸ ਦੂਤ ਨੂੰ ਰਾਖਸ਼ਾਂ ਦਾ ਸੰਘਾਰ ਕਰਦੇ ਹੋਏ ਵੇਖਦਾ ਹੈ ਤਾਂ ਉਸ ਵੇਲੇ ਉਹ ਇਸ ਮਹਾਨ ਯੋਧੇ ਨੂੰ ਦੁਸ਼ਟ ਦਮਨ ਦਾ ਨਾਮ ਦੇ ਦਿੰਦਾ ਹੈ, ਉਹ ਜੋ ਦੁਸ਼ਟਾਂ ਦਾ ਦਮਨ ਕਰਦਾ ਹੈ। ਬਚਿੱਤਰ ਨਾਟਕ ਵਿੱਚ ਇਸ ਪੂਰੇ ਪ੍ਰਸੰਗ ਬਾਰੇ ਵਿਸਥਾਰ ਨਾਲ ਵਰਣਨ ਕੀਤਾ ਗਿਆ ਹੈ ਕਿ ਉਹ ਰਿਸ਼ੀ ਕੌਣ ਸੀ, ਰਾਖਸ਼ਾਂ ਨੇ ਉਸ ਉੱਤੇ ਹਮਲਾ ਕਿਉਂ ਕੀਤਾ ਅਤੇ ਕਿਵੇਂ ਉਸ ਰਿਸ਼ੀ ਨੇ ਅਕਾਲ ਪੁਰਖ ਅੱਗੇ ਅਰਦਾਸ ਕੀਤੀ ਅਤੇ ਕਿਵੇਂ ਅਕਾਲ ਪੁਰਖ ਦੇ ਹੁਕਮ ਨਾਲ ਦੁਸ਼ਟ ਦਮਨ ਪ੍ਰਗਟ ਹੋਏ। ਇੱਥੋਂ ਤੱਕ ਕਿ ਗੁਰੂ ਸਾਹਿਬ ਇਹ ਵੀ ਦਰਸਾਉਂਦੇ ਹਨ ਕਿ ਪਿਛਲੇ ਜਨਮ ਵਿੱਚ ਹੀ ਦੁਸ਼ਟ ਦਮਨ ਦਾ ਮਾਤਾ ਸਾਹਿਬ ਦੇਵਾਂ ਜੀ ਨਾਲ ਮਿਲਾਪ ਨਿਰਧਾਰਿਤ ਹੋ ਚੁੱਕਾ ਸੀ। ਇਹ ਵਿਸ਼ਾ ਇੰਨਾ ਵਿਸਥਾਰ ਅਤੇ ਗਹਿਰਾਈ ਵਾਲਾ ਹੈ ਕਿ ਇਸ ਉੱਤੇ ਅਲੱਗ ਤੋਂ ਇੱਕ ਵੀਡੀਓ ਬਣ ਸਕਦੀ ਹੈ ਅਤੇ ਉਸ ਅਕਾਲ ਪੁਰਖ ਦੀ ਕਿਰਪਾ ਨਾਲ ਆਪਾਂ ਜਲਦੀ ਹੀ ਇਸ ਪੂਰੀ ਕਥਾ ਨੂੰ ਵੱਖਰੇ ਤੌਰ ਤੇ ਲੈ ਕੇ ਆਵਾਂਗੇ। ਪਰ ਫਿਲਹਾਲ ਅੱਜ ਅਸੀਂ ਆਪਣਾ ਧਿਆਨ ਸ੍ਰੀ ਹੇਮਕੁੰਟ ਸਾਹਿਬ ਦੇ ਇਤਿਹਾਸ ਉੱਤੇ ਹੀ ਕੇਂਦਰਿਤ ਰੱਖਦੇ ਹਾਂ। ਇੰਨਾ ਤਾਂ ਹੁਣ ਸਾਨੂੰ ਸਪਸ਼ਟ ਹੋ ਗਿਆ ਹੈ ਕਿ ਸ੍ਰੀ ਹੇਮਕੁੰਟ ਸਾਹਿਬ ਉਹ ਪਵਿੱਤਰ ਸਥਾਨ ਹੈ ਜਿੱਥੇ Guru Gobind Singh Ji ਨੇ ਆਪਣੇ ਪਿਛਲੇ ਜਨਮ ਵਿੱਚ ਦੁਸ਼ਟ ਦਮਨ ਦੇ ਰੂਪ ਵਿੱਚ ਲੰਮੇ ਸਮੇਂ ਤੱਕ ਭਗਤੀ ਅਤੇ ਤਪੱਸਿਆ ਕੀਤੀ ਸੀ। ਹੁਣ ਆਓ ਗੱਲ ਕਰੀਏ ਕਿ ਇਸ ਅਲੌਕਿਕ ਸਥਾਨ ਬਾਰੇ ਕਿ ਇਹ ਪ੍ਰਗਟ ਕਿਵੇਂ ਹੋਇਆ, ਇਸ ਨੂੰ ਲੱਭਿਆ ਕਿਵੇਂ ਗਿਆ ਅਤੇ ਸਭ ਤੋਂ ਪਹਿਲਾਂ ਇਸ ਬਾਰੇ ਕਿਸ ਨੇ ਲਿਖਿਆ। ਗੁਰੂ ਸਾਹਿਬ ਤੋਂ ਬਾਅਦ ਸ੍ਰੀ ਹੇਮਕੁੰਟ ਸਾਹਿਬ ਦਾ ਸਭ ਤੋਂ ਪਹਿਲਾ ਲਿਖਤੀ ਜ਼ਿਕਰ ਕਰਨ ਵਾਲਾ ਮਹਾਨ ਵਿਅਕਤੀ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਹਨ। ਉਹਨਾਂ ਨੇ ਆਪਣੇ ਚੌਦਾਂ ਜਿਲਦਾਂ ਵਾਲੇ ਮਹਾਨ ਗ੍ਰੰਥ ਗੁਰਪ੍ਰਤਾਪ ਸੂਰਜ ਗ੍ਰੰਥ ਦੀ ਗਿਆਰ੍ਹਵੀਂ ਜਿਲਦ ਵਿੱਚ ਇਸ ਪਵਿੱਤਰ ਸਥਾਨ ਦਾ ਵਿਸਥਾਰ ਨਾਲ ਉਲੇਖ ਕੀਤਾ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਦਸਮ ਗ੍ਰੰਥ ਦੇ ਹਵਾਲਿਆਂ ਨੂੰ ਆਧਾਰ ਬਣਾ ਕੇ Guru Gobind Singh Ji ਬਾਰੇ ਉਸ ਅਲੌਕਿਕ ਸਥਾਨ ਬਾਰੇ ਬਹੁਤ ਵਿਸਥਾਰ ਨਾਲ ਲਿਖਿਆ। ਭਾਈ ਸੰਤੋਖ ਸਿੰਘ ਜੀ ਤੋਂ ਬਾਅਦ ਇਤਿਹਾਸ ਦੀ ਘੜੀ ਅਠਾਰਾਂ ਸੌ ਚੁਰਾਸੀ ਦੇ ਵਰ੍ਹੇ ਤੇ ਆ ਟਿਕਦੀ ਹੈ। ਇਸ ਸਮੇਂ ਉੱਭਰ ਕੇ ਸਾਹਮਣੇ ਆਉਂਦੇ ਹਨ ਮਹਾਨ ਸੰਤ ਇਤਿਹਾਸਕਾਰ ਸੰਤ ਤਾਰਾ ਸਿੰਘ ਨਰੋਤਮ ਜੀ। ਪਟਿਆਲਾ ਰਿਆਸਤ ਵੱਲੋਂ ਸੰਤ ਜੀ ਨੂੰ ਇੱਕ ਵਿਸ਼ੇਸ਼ ਜ਼ਿੰਮੇਵਾਰੀ ਸੌਂਪੀ ਜਾਂਦੀ ਹੈ। ਸੰਤ ਹੋਣ ਦੇ ਨਾਲ-ਨਾਲ ਇਤਿਹਾਸਕਾਰ ਹੋਣ ਕਰਕੇ ਉਹਨਾਂ ਨੂੰ ਆਗਿਆ ਮਿਲਦੀ ਹੈ ਕਿ ਗੁਰੂ ਘਰਾਂ ਅਤੇ ਧਾਰਮਿਕ ਸਥਾਨਾਂ ਬਾਰੇ ਇੱਕ ਵਿਸਥਾਰਪੂਰਵਕ ਸੰਗ੍ਰਹਿ ਤਿਆਰ ਕੀਤਾ ਜਾਵੇ। ਲੰਮੇ ਸਮੇਂ ਦੀ ਖੋਜ, ਯਾਤਰਾਵਾਂ ਅਤੇ ਪੁੱਛਗਿੱਛ ਤੋਂ ਬਾਅਦ ਸੰਤ ਤਾਰਾ ਸਿੰਘ ਨਰੋਤਮ ਜੀ ਵੱਲੋਂ ਇੱਕ ਮਹੱਤਵਪੂਰਨ ਕਿਤਾਬ ਪ੍ਰਕਾਸ਼ਿਤ ਕੀਤੀ ਜਾਂਦੀ ਹੈ, ਜਿਸ ਦਾ ਨਾਮ ਹੈ ਗੁਰਤੀਰਥ ਸੰਗ੍ਰਹਿ। ਇਸ ਗ੍ਰੰਥ ਵਿੱਚ ਉਹਨਾਂ ਨੇ ਜਿੱਥੇ ਹੋਰ ਅਨੇਕਾਂ ਗੁਰੂ ਘਰਾਂ ਦਾ ਵੇਰਵਾ ਦਿੱਤਾ, ਉੱਥੇ ਹੀ ਉਹਨਾਂ ਨੇ ਸ੍ਰੀ ਹੇਮਕੁੰਟ ਸਾਹਿਬ ਦੇ ਇਸ ਪਵਿੱਤਰ ਸਥਾਨ ਦਾ ਵੀ ਸਪਸ਼ਟ ਜ਼ਿਕਰ ਕੀਤਾ। ਹੁਣ ਸਵਾਲ ਇਹ ਉੱਠਦਾ ਹੈ ਕਿ ਸੰਤ ਤਾਰਾ ਸਿੰਘ ਨਰੋਤਮ ਜੀ ਇਸ ਅਲੌਕਿਕ ਸਥਾਨ ਤੱਕ ਕਿਵੇਂ ਪਹੁੰਚੇ? ਸੰਤ ਜੀ ਆਪਣੇ ਅਨੁਭਵ ਲਿਖਦੇ ਹਨ ਕਿ ਗੁਰੂ ਧਾਮਾਂ ਦੀ ਖੋਜ ਕਰਦੇ ਹੋਏ ਮੈਂ ਜੋਸ਼ੀ ਮੱਠ ਪਹੁੰਚਿਆ। ਉੱਥੋਂ ਅੱਗੇ ਕੱਚੇ ਅਤੇ ਪਹਾੜੀ ਰਸਤੇ ਰਾਹੀਂ ਬਦਰੀਨਾਥ ਵੱਲ ਰਵਾਨਾ ਹੋਇਆ। ਇਸ ਯਾਤਰਾ ਦੌਰਾਨ ਰਸਤੇ ਵਿੱਚ ਇੱਕ ਛੋਟਾ ਜਿਹਾ ਪਿੰਡ ਆਇਆ, ਪਾਂਡੂਕੇਸ਼ਵਰੀ। ਸੰਤ ਜੀ ਲਿਖਦੇ ਹਨ ਕਿ ਪੁੱਛਗਿੱਛ ਕਰਨ ਤੇ ਪਤਾ ਲੱਗਿਆ ਕਿ ਇਸ ਪਿੰਡ ਦੇ ਨੇੜੇ ਹੀ ਉੱਚੀਆਂ ਪਹਾੜੀਆਂ ਉੱਤੇ ਇੱਕ ਪਵਿੱਤਰ ਝੀਲ ਹੈ, ਜਿਸ ਨੂੰ ਉੱਥੋਂ ਦੇ ਸਥਾਨਕ ਲੋਕ ਬੜੀ ਆਸਥਾ ਨਾਲ ਮੰਨਦੇ ਹਨ। ਉਹ ਇਸ ਝੀਲ ਨੂੰ ਲੋਕਪਾਲ ਦੇ ਨਾਮ ਨਾਲ ਜਾਣਦੇ ਹਨ। ਸੰਤ ਜੀ ਨੂੰ ਇਹ ਵੀ ਪਤਾ ਲੱਗਿਆ ਕਿ ਉਹਨਾਂ ਦੇ ਠਹਿਰਾਓ ਵਾਲੇ ਸਥਾਨ ਤੋਂ ਇੱਕ ਜਥਾ ਉਸ ਝੀਲ ਦੇ ਦਰਸ਼ਨ ਅਤੇ ਇਸ਼ਨਾਨ ਕਰਨ ਲਈ ਜਾਣ ਵਾਲਾ ਹੈ। ਤਦ ਸੰਤ ਤਾਰਾ ਸਿੰਘ ਜੀ ਨਰੋਤਮ ਜੀ ਉਸ ਜਥੇ ਅੱਗੇ ਬੇਨਤੀ ਕਰਦੇ ਹਨ ਕਿ ਉਹਨਾਂ ਨੂੰ ਵੀ ਆਪਣੇ ਨਾਲ ਲੈ ਕੇ ਜਾਣ। ਸੰਤ ਤਾਰਾ ਸਿੰਘ ਨਰੋਤਮ ਜੀ ਜਥੇ ਦੇ ਨਾਲ ਲੋਕਪਾਲ ਝੀਲ ਦੇ ਕੰਢੇ ਪਹੁੰਚਦੇ ਹਨ। ਇਸ਼ਨਾਨ ਕਰਨ ਤੋਂ ਬਾਅਦ ਜਦੋਂ ਉਹ ਆਪਣੀ ਦ੍ਰਿਸ਼ਟੀ ਆਲੇ ਦੁਆਲੇ ਫੇਰਦੇ ਹਨ ਤਾਂ ਉਹਨਾਂ ਨੂੰ ਚਾਰੇ ਪਾਸੇ ਸੱਤ ਉੱਚੀਆਂ ਪਹਾੜੀਆਂ ਨਜ਼ਰ ਆਈਆਂ। ਝੀਲ ਦੀ ਸ਼ਾਂਤੀ, ਪਹਾੜਾਂ ਦੀ ਗੰਭੀਰਤਾ ਅਤੇ ਉਸ ਪਵਿੱਤਰ ਮਾਹੌਲ ਵਿੱਚ ਉਹਨਾਂ ਦੇ ਮਨ ਵਿੱਚ ਦਸਮ ਗ੍ਰੰਥ ਦੀ ਉਹੀ ਪਾਵਨ ਪੰਕਤੀ ਗੂੰਜਣ ਲੱਗ ਪੈਂਦੀ ਹੈ, ਸਪਤ ਸ੍ਰਿੰਗ ਸੋਭਿਤ ਹੈ ਤਹਾਂ। ਉਹ ਪੰਕਤੀ ਹੁਣ ਕਾਗਜ਼ ਉੱਤੇ ਲਿਖੇ ਸ਼ਬਦ ਨਹੀਂ ਰਹਿੰਦੀ, ਸਗੋਂ ਉਹਨਾਂ ਦੀਆਂ ਅੱਖਾਂ ਅੱਗੇ ਜਿਉਂਦੀ ਸੱਚਾਈ ਬਣ ਕੇ ਖੜੀ ਹੋ ਜਾਂਦੀ ਹੈ। ਸੱਤ ਪਹਾੜ, ਵਿਚਕਾਰ ਝੀਲ, ਸਭ ਕੁਝ ਉਸੇ ਤਰ੍ਹਾਂ ਜਿਵੇਂ ਗੁਰੂ ਸਾਹਿਬ ਨੇ ਬਚਿੱਤਰ ਨਾਟਕ ਵਿੱਚ ਵਰਣਨ ਕੀਤਾ ਸੀ। ਇਹ ਦ੍ਰਿਸ਼ ਦੇਖ ਕੇ ਸੰਤ ਤਾਰਾ ਸਿੰਘ ਨਰੋਤਮ ਦੇ ਮਨ ਵਿੱਚ ਕੋਈ ਸੰਦੇਹ ਨਹੀਂ ਰਹਿੰਦਾ। ਉਹਨਾਂ ਨੂੰ ਪੂਰਾ ਯਕੀਨ ਹੋ ਜਾਂਦਾ ਹੈ ਕਿ ਇਹੀ ਉਹ ਅਲੌਕਿਕ ਸਥਾਨ ਹੈ ਜਿਸ ਨੂੰ Guru Gobind Singh Ji ਨੇ ਦਸਮ ਗ੍ਰੰਥ ਵਿੱਚ ਹੇਮਕੁੰਟ ਆਖਿਆ ਹੈ। ਇਹੀ ਉਹ ਧਰਤੀ ਹੈ ਜਿੱਥੇ ਗੁਰੂ ਸਾਹਿਬ ਨੇ ਆਪਣੇ ਪਿਛਲੇ ਜਨਮ ਵਿੱਚ ਦੁਸ਼ਟ ਦਮਨ ਦੇ ਰੂਪ ਵਿੱਚ ਲੰਮੇ ਸਮੇਂ ਤੱਕ ਭਗਤੀ ਕੀਤੀ ਸੀ। ਇਸ ਯਕੀਨ ਦੇ ਨਾਲ ਹੀ ਸੰਤ ਤਾਰਾ ਸਿੰਘ ਜੀ ਨਰੋਤਮ ਇਸ ਸਥਾਨ ਦਾ ਉਲੇਖ ਆਪਣੀ ਕਿਤਾਬ ਗੁਰਤੀਰਥ ਸੰਗ੍ਰਹਿ ਵਿੱਚ ਕਰ ਦਿੰਦੇ ਹਨ। ਇਹ ਉਹ ਸਮਾਂ ਸੀ ਜਦੋਂ ਇਤਿਹਾਸ ਵਿੱਚ ਪਹਿਲੀ ਵਾਰ ਸ੍ਰੀ ਹੇਮਕੁੰਟ ਸਾਹਿਬ ਦੇ ਅਸਲ ਸਥਾਨ ਦੀ ਪਛਾਣ ਹੋਈ। ਪਰ ਬੜੀ ਵਿਡੰਬਨਾ ਦੀ ਗੱਲ ਹੈ ਕਿ ਅਠਾਰਾਂ ਸੌ ਚੁਰਾਸੀ ਤੋਂ ਬਾਅਦ ਅਗਲੇ ਲਗਭਗ ਚਾਲੀ ਸਾਲ ਤੱਕ ਇਸ ਅਲੌਕਿਕ ਸਥਾਨ ਵੱਲ ਕਿਸੇ ਨੇ ਵੀ ਖਾਸ ਧਿਆਨ ਨਹੀਂ ਦਿੱਤਾ। ਸਮਾਂ ਲੰਘਦਾ ਰਿਹਾ, ਪਹਾੜ ਉਹੀ ਰਹੇ, ਪਰ ਸੰਗਤ ਦੀ ਨਿਗਾਹ ਉੱਥੇ ਤੱਕ ਨਹੀਂ ਪਹੁੰਚੀ। ਇਸ ਦਰਮਿਆਨ ਸਿਰਫ ਇੱਕ ਮਹਾਨ ਵਿਦਵਾਨ ਅਤੇ ਗੁਰਸਿੱਖ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਆਪਣੀ ਪ੍ਰਸਿੱਧ ਰਚਨਾ ਕਲਗੀਧਰ ਚਮਤਕਾਰ ਵਿੱਚ ਇਸ ਸਥਾਨ ਦਾ ਜ਼ਿਕਰ ਕੀਤਾ। ਭਾਈ ਵੀਰ ਸਿੰਘ ਜੀ ਨੇ ਵੀ ਸ੍ਰੀ ਹੇਮਕੁੰਟ ਸਾਹਿਬ ਨਾਲ ਮਿਲਦੇ ਜੁਲਦੇ ਚਾਰ ਅਜਿਹੇ ਸਥਾਨਾਂ ਦੀ ਗੱਲ ਕੀਤੀ, ਇੱਕ ਨਾਸਿਕ ਦੇ ਨੇੜੇ, ਇੱਕ ਪਟਨਾ ਸਾਹਿਬ ਦੇ ਕੋਲ, ਇੱਕ ਕੈਲਾਸ਼ ਪਰਬਤ ਦੇ ਆਸ-ਪਾਸ ਅਤੇ ਚੌਥਾ ਇਹ ਹੇਮਕੁੰਟ ਸਾਹਿਬ ਵਾਲਾ ਸਥਾਨ, ਜਿਸ ਨੂੰ ਸੰਤ ਤਾਰਾ ਸਿੰਘ ਨਰੋਤਮ ਜੀ ਨੇ ਖੋਜਿਆ ਸੀ। ਭਾਈ ਵੀਰ ਸਿੰਘ ਜੀ ਸਾਫ਼ ਲਫ਼ਜ਼ਾਂ ਵਿੱਚ ਲਿਖਦੇ ਹਨ ਕਿ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਹੇਮਕੁੰਟ ਸਾਹਿਬ ਦਾ ਅਸਲ ਸਥਾਨ ਇਹੀ ਹੈ ਜੋ ਸੰਤ ਤਾਰਾ ਸਿੰਘ ਨਰੋਤਮ ਨੇ ਦਰਸਾਇਆ ਹੈ। ਜਦੋਂ ਕਲਗੀਧਰ ਚਮਤਕਾਰ ਛਪ ਕੇ ਸੰਗਤਾਂ ਤੱਕ ਪਹੁੰਚਦੀ ਹੈ ਤਾਂ ਇੱਥੋਂ ਹੀ ਅਸਲ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ। ਭਾਈ ਵੀਰ ਸਿੰਘ ਜੀ ਦੀ ਕਲਮ ਰਾਹੀਂ ਸ੍ਰੀ ਹੇਮਕੁੰਟ ਸਾਹਿਬ ਦੀ ਗੱਲ ਸੰਗਤ ਦੇ ਦਿਲਾਂ ਤੱਕ ਪਹੁੰਚਣ ਲੱਗ ਪੈਂਦੀ ਹੈ। ਸਮਾਂ ਲੰਘਦਾ ਹੈ ਅਤੇ ਕਲਗੀਧਰ ਚਮਤਕਾਰ ਸੰਗਤਾਂ ਵਿੱਚ ਪੜ੍ਹੀ ਜਾਣ ਲੱਗ ਪੈਂਦੀ ਹੈ। ਇਹ ਕਿਤਾਬ ਪੜ੍ਹਦੇ ਪੜ੍ਹਦੇ ਇੱਕ ਅਜਿਹੇ ਵਿਅਕਤੀ ਤੱਕ ਪਹੁੰਚਦੀ ਹੈ ਜੋ ਫੌਜ ਵਿੱਚ ਸੇਵਾ ਨਿਭਾ ਕੇ ਗ੍ਰੰਥੀ ਵਜੋਂ ਰਿਟਾਇਰ ਹੋ ਚੁੱਕੇ ਸਨ, ਸਰਦਾਰ ਸੋਹਣ ਸਿੰਘ। ਜਦੋਂ ਸਰਦਾਰ ਸੋਹਣ ਸਿੰਘ ਜੀ ਨੇ ਇਹ ਕਿਤਾਬ ਪੜ੍ਹੀ ਤਾਂ ਉਹਨਾਂ ਦੇ ਮਨ ਵਿੱਚ ਸ੍ਰੀ ਹੇਮਕੁੰਟ ਸਾਹਿਬ ਦੇ ਉਸ ਅਲੌਕਿਕ ਸਥਾਨ ਨੂੰ ਖੋਜਣ ਦੀ ਤੀਬਰ ਇੱਛਾ ਜਾਗ ਪਈ। ਉੱਨੀ ਸੌ ਬੱਤੀ ਦੇ ਵਰ੍ਹੇ ਵਿੱਚ ਉਹ ਘਰੋਂ ਨਿਕਲ ਪੈਂਦੇ ਹਨ, ਇੱਕ ਮਕਸਦ ਨਾਲ, ਇੱਕ ਵਿਸ਼ਵਾਸ ਨਾਲ। ਉੱਨੀ ਸੌ ਤੇਤੀ ਤੱਕ ਉਹ ਲਗਾਤਾਰ ਉਸ ਸਥਾਨ ਦੀ ਖੋਜ ਕਰਦੇ ਰਹੇ, ਪਰ ਕਿਸਮਤ ਨੇ ਅਜੇ ਦਰਸ਼ਨ ਨਹੀਂ ਕਰਵਾਏ। ਠੰਡ ਵਧਣੀ ਸ਼ੁਰੂ ਹੋ ਗਈ, ਰਸਤੇ ਮੁਸ਼ਕਲ ਹੋ ਗਏ ਅਤੇ ਆਖਿਰਕਾਰ ਉਹਨਾਂ ਨੂੰ ਵਾਪਸ ਮੁੜਨਾ ਪਿਆ। ਪਰ ਇਹ ਵਾਪਸੀ ਹਾਰ ਨਹੀਂ ਸੀ, ਹੌਸਲਾ ਕਾਇਮ ਰਿਹਾ। ਉੱਨੀ ਸੌ ਚੌਂਤੀ ਵਿੱਚ ਸਰਦਾਰ ਸੋਹਣ ਸਿੰਘ ਜੀ ਫੇਰ ਤਿਆਰ ਹੋ ਕੇ ਨਿਕਲ ਪੈਂਦੇ ਹਨ। ਇਸ ਵਾਰੀ ਉਹ ਜੋਸ਼ੀ ਮੱਠ ਤੋਂ ਪਾਂਡੂਕੇਸ਼ਵਰ ਪਹੁੰਚਦੇ ਹਨ। ਉੱਥੇ ਸਥਾਨਕ ਲੋਕਾਂ ਨਾਲ ਪੁੱਛਗਿੱਛ ਕਰਨ ਤੇ ਉਹਨਾਂ ਨੂੰ ਨੇੜੇ ਹੀ ਲੋਕਪਾਲ ਝੀਲ ਬਾਰੇ ਪਤਾ ਲੱਗਦਾ ਹੈ। ਲੋਕਲ ਲੋਕਾਂ ਦੀ ਮਦਦ ਨਾਲ ਉਹ ਨਦੀ ਪਾਰ ਕਰਦੇ ਹਨ ਅਤੇ ਆਖਿਰਕਾਰ ਲੋਕਪਾਲ ਵਾਲੇ ਪਵਿੱਤਰ ਸਥਾਨ ਤੱਕ ਪਹੁੰਚ ਜਾਂਦੇ ਹਨ। ਉੱਥੇ ਦਰਸ਼ਨ ਅਤੇ ਇਸ਼ਨਾਨ ਕਰਕੇ ਸਰਦਾਰ ਸੋਹਣ ਸਿੰਘ ਜੀ ਦਾ ਮਨ ਖੁਸ਼ੀ ਨਾਲ ਭਰ ਜਾਂਦਾ ਹੈ। ਉਹਨਾਂ ਨੂੰ ਪੂਰਾ ਯਕੀਨ ਹੋ ਜਾਂਦਾ ਹੈ ਕਿ ਆਖਰਕਾਰ ਉਹਨਾਂ ਨੇ ਉਹੀ ਅਸਲ ਸਥਾਨ ਲੱਭ ਲਿਆ ਹੈ, ਸ੍ਰੀ ਹੇਮਕੁੰਟ ਸਾਹਿਬ। ਦਰਸ਼ਨਾਂ ਤੋਂ ਬਾਅਦ ਉਹ ਵਾਪਸੀ ਦਾ ਰਸਤਾ ਫੜਦੇ ਹਨ।
ਰਸਤੇ ਵਿੱਚ ਉਹ ਦੇਹਰਾਦੂਨ ਦੇ ਨੇੜੇ ਮਨਸੂਰੀ ਰੁਕਦੇ ਹਨ ਅਤੇ ਉੱਥੇ ਗੁਰਦੁਆਰਾ ਸਾਹਿਬ ਜਾ ਕੇ ਪ੍ਰਧਾਨ ਸਾਹਿਬ ਨੂੰ ਮਿਲਦੇ ਹਨ। ਉਹਨਾਂ ਨੂੰ ਸ੍ਰੀ ਹੇਮਕੁੰਟ ਸਾਹਿਬ ਦੇ ਸਥਾਨ ਬਾਰੇ ਦੱਸਦੇ ਹਨ, ਪਰ ਦੁੱਖ ਦੀ ਗੱਲ ਹੈ ਕਿ ਉੱਥੋਂ ਦੇ ਪ੍ਰਧਾਨ ਉਹਨਾਂ ਦੀਆਂ ਗੱਲਾਂ ਤੇ ਵਿਸ਼ਵਾਸ ਨਹੀਂ ਕਰਦੇ। ਪਰ ਸਰਦਾਰ ਸੋਹਣ ਸਿੰਘ ਜੀ ਹੌਸਲਾ ਨਹੀਂ ਹਾਰਦੇ। ਮਨਸੂਰੀ ਤੋਂ ਬਾਅਦ ਉਹ ਸਿੱਧੇ ਐਸ ਜੀ ਪੀ ਸੀ ਪਹੁੰਚਦੇ ਹਨ ਅਤੇ ਉੱਥੇ ਵੀ ਸ੍ਰੀ ਹੇਮਕੁੰਟ ਸਾਹਿਬ ਦੇ ਸਥਾਨ ਬਾਰੇ ਜਾਣਕਾਰੀ ਦਿੰਦੇ ਹਨ, ਪਰ ਇੱਥੇ ਵੀ ਉਹਨਾਂ ਦੀ ਗੱਲ ਸਵੀਕਾਰ ਨਹੀਂ ਕੀਤੀ ਜਾਂਦੀ। ਫਿਰ ਸਰਦਾਰ ਸੋਹਣ ਸਿੰਘ ਜੀ ਉਸ ਵਿਅਕਤੀ ਕੋਲ ਪਹੁੰਚਦੇ ਹਨ ਜਿਨ੍ਹਾਂ ਤੋਂ ਉਹਨਾਂ ਨੂੰ ਸਭ ਤੋਂ ਵੱਧ ਉਮੀਦ ਸੀ, ਭਾਈ ਸਾਹਿਬ ਭਾਈ ਵੀਰ ਸਿੰਘ ਜੀ। ਉਹਨਾਂ ਨੂੰ ਪੂਰਾ ਭਰੋਸਾ ਸੀ ਕਿ ਭਾਈ ਵੀਰ ਸਿੰਘ ਜੀ ਉਹਨਾਂ ਦੀ ਗੱਲ ਜ਼ਰੂਰ ਸੁਣਨਗੇ, ਕਿਉਂਕਿ ਉਹ ਖੁਦ ਆਪਣੀ ਕਿਤਾਬ ਵਿੱਚ ਸ੍ਰੀ ਹੇਮਕੁੰਟ ਸਾਹਿਬ ਦਾ ਜ਼ਿਕਰ ਕਰ ਚੁੱਕੇ ਸਨ। ਪਹਿਲਾਂ ਪਹਿਲਾਂ ਭਾਈ ਵੀਰ ਸਿੰਘ ਜੀ ਵੀ ਸੰਦੇਹ ਵਿੱਚ ਰਹਿੰਦੇ ਹਨ, ਪਰ ਉਹ ਸਰਦਾਰ ਸੋਹਣ ਸਿੰਘ ਜੀ ਨੂੰ ਕੁਝ ਦਿਨ ਆਪਣੇ ਕੋਲ ਰੱਖਦੇ ਹਨ। ਲੰਮੇ ਚੌੜੇ ਸਵਾਲ ਜਵਾਬ ਹੁੰਦੇ ਹਨ। ਜਦੋਂ ਸਰਦਾਰ ਸੋਹਣ ਸਿੰਘ ਜੀ ਦਾ ਹਰ ਸਵਾਲ ਦਾ ਸੰਤੋਖਜਨਕ ਉੱਤਰ ਉਹਨਾਂ ਨੂੰ ਮਿਲਦਾ ਹੈ, ਤਦ ਭਾਈ ਵੀਰ ਸਿੰਘ ਜੀ ਨੂੰ ਯਕੀਨ ਹੋ ਜਾਂਦਾ ਹੈ ਕਿ ਇਹ ਗੱਲ ਸੱਚ ਹੈ। ਆਖਰਕਾਰ ਭਾਈ ਵੀਰ ਸਿੰਘ ਜੀ ਮੰਨ ਲੈਂਦੇ ਹਨ ਕਿ ਸਰਦਾਰ ਸੋਹਣ ਸਿੰਘ ਜੀ ਨੇ ਸੱਚਮੁੱਚ ਹੀ ਸ੍ਰੀ ਹੇਮਕੁੰਟ ਸਾਹਿਬ ਦੇ ਅਸਲ ਸਥਾਨ ਦੇ ਦਰਸ਼ਨ ਕੀਤੇ ਹਨ। ਇਸ ਤੋਂ ਬਾਅਦ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਵੱਲੋਂ ਉਹਨਾਂ ਨੂੰ ਇੱਕੀ ਸੌ ਰੁਪਇਆ ਆਪਣੇ ਕੋਲੋਂ ਦਿੱਤਾ ਜਾਂਦਾ ਹੈ ਤਾਂ ਜੋ ਸ੍ਰੀ ਹੇਮਕੁੰਟ ਸਾਹਿਬ ਵਾਲੇ ਸਥਾਨ ਤੇ ਸੇਵਾ ਆਰੰਭ ਕਰਵਾਈ ਜਾ ਸਕੇ। ਭਾਈ ਵੀਰ ਸਿੰਘ ਜੀ ਵੱਲੋਂ ਸਰਦਾਰ ਸੋਹਣ ਸਿੰਘ ਜੀ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਉੱਥੇ ਜਾ ਕੇ ਇੱਕ ਦਸ ਬਾਏ ਦਸ ਦਾ ਕਮਰਾ ਤਿਆਰ ਕਰਵਾਓ। ਭਾਈ ਵੀਰ ਸਿੰਘ ਜੀ ਕੋਲੋਂ ਇੱਕੀ ਸੌ ਰੁਪਇਆ ਲੈ ਕੇ, ਉਹਨਾਂ ਕੋਲੋਂ ਆਗਿਆ ਲੈ ਕੇ ਸਰਦਾਰ ਸੋਹਣ ਸਿੰਘ ਜੀ ਵਾਪਸ ਸ੍ਰੀ ਹੇਮਕੁੰਟ ਸਾਹਿਬ ਦੇ ਸਥਾਨ ਵੱਲ ਨੂੰ ਚਾਲੇ ਪਾ ਦਿੰਦੇ ਹਨ। ਰਸਤੇ ਵਿੱਚ ਉਹਨਾਂ ਨੂੰ ਭਾਈ ਮੋਦਨ ਸਿੰਘ ਜੀ ਮਿਲਦੇ ਹਨ। ਭਾਈ ਮੋਦਨ ਸਿੰਘ ਜੀ ਵੀ ਆਰਮੀ ਦੇ ਵਿੱਚੋਂ ਹਵਾਲਦਾਰ ਰਿਟਾਇਰ ਸਨ। ਜਦੋਂ ਸਰਦਾਰ ਮੋਦਨ ਸਿੰਘ ਜੀ ਨੂੰ ਪਤਾ ਲੱਗਦਾ ਹੈ ਕਿ ਸਰਦਾਰ ਸੋਹਣ ਸਿੰਘ ਜੀ ਨੇ ਸ੍ਰੀ ਹੇਮਕੁੰਟ ਸਾਹਿਬ ਵਾਲਾ ਸਥਾਨ ਲੱਭ ਲਿਆ ਹੈ ਅਤੇ ਉਹ ਉੱਥੇ ਚੱਲ ਕੇ ਸੇਵਾ ਆਰੰਭ ਕਰਨ ਜਾ ਰਹੇ ਨੇ, ਤਾਂ ਸਰਦਾਰ ਮੋਦਨ ਸਿੰਘ ਜੀ ਵੀ ਉਹਨਾਂ ਦੇ ਨਾਲ ਹੀ ਮਿਲ ਜਾਂਦੇ ਹਨ। ਇਹਨਾਂ ਦੋਨਾਂ ਸਿੱਖਾਂ ਵੱਲੋਂ ਇਸ ਸਥਾਨ ਤੇ ਪਹੁੰਚ ਕੇ ਫਿਰ ਇੱਕ ਠੇਕੇਦਾਰ ਨੂੰ ਠੇਕਾ ਦਿੱਤਾ ਜਾਂਦਾ ਹੈ ਇਸ ਸਥਾਨ ਦੇ ਉੱਪਰ ਦਸ ਬਾਏ ਦਸ ਦਾ ਇੱਕ ਕਮਰਾ ਤਿਆਰ ਕਰਨ ਵਾਸਤੇ। ਦੇਖਦੇ ਹੀ ਦੇਖਦੇ ਬਹੁਤ ਜਲਦੀ ਇੱਥੇ ਉਹ ਕਮਰਾ ਤਿਆਰ ਹੋ ਜਾਂਦਾ ਹੈ ਅਤੇ ਉਸ ਤੋਂ ਬਾਅਦ ਉੱਨੀ ਸੌ ਸੈਂਤੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਇੱਕ ਸਰੂਪ ਇਹਨਾਂ ਦੋਨਾਂ ਗੁਰਸਿੱਖਾਂ ਨੂੰ ਭੇਟ ਕੀਤਾ ਜਾਂਦਾ ਹੈ ਤੇ ਫਿਰ ਸਤੰਬਰ ਮਹੀਨੇ ਦੇ ਪਹਿਲੇ ਹਫ਼ਤੇ ਵਿੱਚ ਪਹਿਲੀ ਵਾਰ ਇਸ ਸਥਾਨ ਦੇ ਉੱਪਰ ਇਸ ਕਮਰੇ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੁੰਦਾ ਹੈ। ਇਹ ਦੋਵੇਂ ਹੀ ਸਿੱਖ ਬੜੇ ਹੀ ਅਦਬ ਭਾਵਨਾ ਦੇ ਨਾਲ, ਪੂਰੇ ਸਤਿਕਾਰ ਨਾਲ ਇਸ ਸਥਾਨ ਦੇ ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਸੰਭਾਲ ਜਿਹੜੀ ਕਰਨੀ ਨੇ ਉਹ ਸ਼ੁਰੂ ਕਰ ਦਿੰਦੇ ਨੇ। ਅਜੇ ਥੋੜਾ ਹੀ ਸਮਾਂ ਬੀਤਦਾ ਹੈ ਸੇਵਾ ਸੰਭਾਲ ਕਰਦਿਆਂ ਕਿ ਸੰਨ ਉੱਨੀ ਸੌ ਉਨਤਾਲੀ ਦੇ ਵਿੱਚ ਸਰਦਾਰ ਸੋਹਣ ਸਿੰਘ ਜੀ ਨੂੰ ਟੀਬੀ ਦੀ ਬਿਮਾਰੀ ਹੋ ਜਾਂਦੀ ਹੈ ਤੇ ਫਿਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਵੱਲੋਂ ਉਹਨਾਂ ਨੂੰ ਵਾਪਸ ਅੰਮ੍ਰਿਤਸਰ ਵਿਖੇ ਬੁਲਾ ਲਿਆ ਜਾਂਦਾ ਹੈ, ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾਂਦਾ ਹੈ। ਪਰ ਮਾੜੀ ਕਿਸਮਤ ਕਿ ਸਰਦਾਰ ਸੋਹਣ ਸਿੰਘ ਜੀ ਉੱਪਰ ਕੋਈ ਵੀ ਦਵਾ ਦਾਰੂ ਅਸਰ ਨਹੀਂ ਕਰਦੀ ਅਤੇ ਅਖੀਰ ਉਹ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬਿਰਾਜਦੇ ਹਨ। ਜਦੋਂ ਸਰਦਾਰ ਸੋਹਣ ਸਿੰਘ ਜੀ ਇਲਾਜ ਵਾਸਤੇ ਸ੍ਰੀ ਹੇਮਕੁੰਟ ਸਾਹਿਬ ਤੋਂ ਸ੍ਰੀ ਅੰਮ੍ਰਿਤਸਰ ਆ ਰਹੇ ਸਨ, ਤਾਂ ਉਹਨਾਂ ਨੇ ਪੂਰੀ ਸੇਵਾ ਸੰਭਾਲ ਦੀ ਜ਼ਿੰਮੇਵਾਰੀ ਸੀ ਉਹ ਭਾਈ ਮੋਦਨ ਸਿੰਘ ਜੀ ਨੂੰ ਸੌਂਪ ਦਿੱਤੀ ਸੀ। ਹੁਣ ਇੱਥੇ ਮੇਰਾ ਸਿਰ ਝੁਕਦਾ ਹੈ ਭਾਈ ਮੋਦਨ ਸਿੰਘ ਜੀ ਅੱਗੇ, ਕਿਉਂਕਿ ਉਹਨਾਂ ਨੇ ਪੂਰੇ ਇੱਕੀ ਸਾਲ ਤੱਕ ਨਿਰਸਵਾਰਥ ਹੋ ਕੇ ਲਗਾਤਾਰ ਆਪਣੇ ਪਰਿਵਾਰ ਤੋਂ ਦੂਰ ਰਹਿ ਕੇ ਇਸ ਅਸਥਾਨ ਦੀ ਸੇਵਾ ਸੰਭਾਲ ਕੀਤੀ, ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ ਵਿੱਚ ਲੱਗੇ ਰਹੇ। ਆਪਾਂ ਸਾਰੇ ਇਹ ਗੱਲ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਸ੍ਰੀ ਹੇਮਕੁੰਟ ਸਾਹਿਬ ਜੀ ਦੇ ਅਸਥਾਨ ਦੇ ਉੱਪਰ ਠੰਡ ਜਿਹੜੀ ਆ ਉਹ ਲਗਾਤਾਰ ਪੈਂਦੀ ਰਹਿੰਦੀ ਆ, ਪੂਰਾ ਸਾਲ ਰਹਿੰਦੀ ਆ। ਇੱਥੋਂ ਤੱਕ ਕਿ ਜਿਹੜਾ ਤਾਪਮਾਨ ਆ ਉਹ ਮਾਈਨਸ ਡਿਗਰੀ ਵਿੱਚ ਚਲਾ ਜਾਂਦਾ ਹੈ। ਸਿਰਫ ਦੋ ਕੁ ਮਹੀਨੇ ਹੁੰਦੇ ਆ ਜਦੋਂ ਠੰਡ ਦਾ ਥੋੜਾ ਫਰਕ ਪੈਂਦਾ ਹੈ। ਪਰ ਮੈਂ ਇੱਥੇ ਦਿਲੋਂ ਕਹਿਣਾ ਚਾਹੁੰਦੀ ਹਾਂ ਕਿ ਧੰਨ ਨੇ ਭਾਈ ਮੋਦਨ ਸਿੰਘ ਜੀ, ਜਿਨ੍ਹਾਂ ਨੇ ਨਾ ਕੜਾਕੇ ਦੀ ਠੰਡ ਦੀ ਪਰਵਾਹ ਕੀਤੀ, ਨਾ ਜੰਗਲੀ ਜਾਨਵਰਾਂ ਦੇ ਡਰ ਦੀ, ਅਤੇ ਲਗਾਤਾਰ ਇੱਕੀ ਸਾਲ ਇਸ ਸਥਾਨ ਦੀ ਸੇਵਾ ਸੰਭਾਲ ਕੀਤੀ। ਹੁਣ ਇੱਥੇ ਇੱਕ ਸਵਾਲ ਖੜਾ ਹੁੰਦਾ ਹੈ ਕਿ ਇਹਨਾਂ ਅਤ ਕਠਿਨ ਮੌਸਮੀ ਹਾਲਾਤਾਂ ਵਿੱਚ ਭਾਈ ਮੋਦਨ ਸਿੰਘ ਜੀ ਆਖਰ ਰਹਿੰਦੇ ਕਿਵੇਂ ਸਨ? ਜਿਹੜੀਆਂ ਸੰਗਤਾਂ ਨੇ ਸ੍ਰੀ ਹੇਮਕੁੰਟ ਸਾਹਿਬ ਜੀ ਦੇ ਦਰਸ਼ਨ ਕੀਤੇ ਨੇ, ਉਹ ਚੰਗੀ ਤਰ੍ਹਾਂ ਜਾਣਦੀਆਂ ਨੇ ਕਿ ਗੁਰਦੁਆਰਾ ਗੋਬਿੰਦ ਧਾਮ ਦੇ ਕੋਲ ਹੀ ਇੱਕ ਰੁੱਖ ਹੈ ਜਿਸ ਦਾ ਤਣਾ ਅੰਦਰੋਂ ਬਿਲਕੁਲ ਖਾਲੀ ਹੈ। ਇਹ ਉਹੀ ਰੁੱਖ ਹੈ ਜਿਸ ਦੇ ਤਣੇ ਵਿੱਚ ਬੈਠ ਕੇ ਭਾਈ ਸਾਹਿਬ ਅਕਸਰ ਰਾਤਾਂ ਗੁਜ਼ਾਰਦੇ ਸਨ। ਇੱਕ ਵਾਰ ਸੋਚ ਕੇ ਦੇਖੋ, ਚਾਰੇ ਪਾਸੇ ਸੰਘਣਾ ਜੰਗਲ, ਤੰਗ ਪਹਾੜੀ ਰਾਹ, ਉੱਚੇ ਉੱਚੇ ਪਹਾੜ, ਰਾਤ ਨੂੰ ਘੁੱਪ ਹਨੇਰਾ ਅਤੇ ਭਿਆਨਕ ਖਾਮੋਸ਼ੀ। ਜੇ ਕੋਈ ਆਵਾਜ਼ ਵੀ ਆਉਂਦੀ ਤਾਂ ਸਿਰਫ ਪਾਣੀ ਦੀ ਛਾਂ ਛਾਂ ਜਾਂ ਜੰਗਲੀ ਜਾਨਵਰਾਂ ਦੀਆਂ ਡਰਾਵਣੀਆਂ ਆਵਾਜ਼ਾਂ। ਇਸ ਡਰਾਵਣੇ ਮਾਹੌਲ ਵਿੱਚ ਵੀ ਭਾਈ ਮੋਦਨ ਸਿੰਘ ਜੀ ਦਾ ਹੌਸਲਾ ਕਦੇ ਨਹੀਂ ਡੋਲਿਆ। ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਵਿੱਚ ਇੱਕੀ ਸਾਲ ਲਗਾਤਾਰ ਸੇਵਾ ਕੀਤੀ। ਇਹ ਸਿਰਫ ਸੇਵਾ ਨਹੀਂ, ਇੱਕ ਅਟਲ ਭਰੋਸੇ ਦੀ ਮਿਸਾਲ ਹੈ। ਇੱਕ ਪਾਸੇ ਭਾਈ ਮੋਦਨ ਸਿੰਘ ਜੀ ਇਸ ਪਵਿੱਤਰ ਸਥਾਨ ਦੀ ਸੇਵਾ ਸੰਭਾਲ ਕਰ ਰਹੇ ਸਨ ਤੇ ਦੂਜੇ ਪਾਸੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਆਪਣੇ ਅਖਬਾਰਾਂ ਅਤੇ ਹੋਰ ਸਾਧਨਾਂ ਰਾਹੀਂ ਸ੍ਰੀ ਹੇਮਕੁੰਟ ਸਾਹਿਬ ਜੀ ਦਾ ਪ੍ਰਸਾਰ ਕੀਤਾ, ਪ੍ਰਚਾਰ ਕੀਤਾ। ਉਹਨਾਂ ਨੇ ਸਿੱਖ ਪੰਥ ਅਤੇ ਸਿੱਖ ਕੌਮ ਅੱਗੇ ਅਪੀਲ ਕੀਤੀ ਕਿ ਉਹ ਆਪਣੇ ਗੁਰੂ ਧਾਮ ਦੀ ਸੇਵਾ ਅਤੇ ਵਿਕਾਸ ਵਾਸਤੇ ਮਾਇਆ ਦੀ ਭੇਜਣ। ਸੰਗਤ ਨੇ ਵੀ ਦਿਲ ਖੋਲ ਕੇ ਮਾਇਆ ਦੇ ਗੱਫੇ ਭੇਜੇ। ਉਸ ਸਮੇਂ ਜੋਸ਼ੀ ਮੱਠ ਤੋਂ ਸ੍ਰੀ ਹੇਮਕੁੰਟ ਸਾਹਿਬ ਤੱਕ ਜਾਣ ਲਈ ਕੋਈ ਰਸਤਾ ਨਹੀਂ ਸੀ, ਪਰ ਭਾਈ ਵੀਰ ਸਿੰਘ ਜੀ ਦੀ ਅਪੀਲ ਤੋਂ ਬਾਅਦ ਜਦੋਂ ਮਾਇਆ ਇਕੱਠੀ ਹੋਈ ਤਾਂ ਉੱਨੀ ਸੌ ਪੰਤਾਲੀ ਵਿੱਚ ਭਾਈ ਮੋਦਨ ਸਿੰਘ ਜੀ ਦੀ ਅਗਵਾਈ ਹੇਠ ਜੋਸ਼ੀ ਮੱਠ ਤੋਂ ਸ੍ਰੀ ਹੇਮਕੁੰਟ ਸਾਹਿਬ ਤੱਕ ਦਾ ਰਸਤਾ ਤਿਆਰ ਕੀਤਾ ਗਿਆ ਅਤੇ ਰਸਤੇ ਵਿੱਚ ਗੋਬਿੰਦ ਘਾਟ ਦੀ ਸਥਾਪਨਾ ਕੀਤੀ ਗਈ। ਰਸਤਾ ਤਿਆਰ ਹੋਣ ਤੋਂ ਬਾਅਦ ਉੱਨੀ ਸੌ ਬਵੰਜਾ ਵਿੱਚ ਗਾਈਡਾਂ ਦੀ ਮਦਦ ਨਾਲ ਚੀਫ ਖਾਲਸਾ ਦੀਵਾਨ ਵੱਲੋਂ ਪਹਿਲਾ ਜਥਾ ਸ੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨਾਂ ਵਾਸਤੇ ਭੇਜਿਆ ਗਿਆ ਸੀ। ਫਿਰ ਸਮਾਂ ਅੱਗੇ ਵੱਧਦਾ ਹੈ। ਉੱਨੀ ਸੌ ਸਤਵੰਜਾ ਵਿੱਚ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਅਕਾਲ ਚਲਾਣਾ ਕਰ ਜਾਂਦੇ ਹਨ ਅਤੇ ਕੁਝ ਸਮੇਂ ਬਾਅਦ ਉੱਨੀ ਸੌ ਸੱਠ ਵਿੱਚ ਭਾਈ ਮੋਦਨ ਸਿੰਘ ਜੀ ਵੀ ਗੁਰੂ ਚਰਨਾਂ ਵਿੱਚ ਜਾ ਬਿਰਾਜਦੇ ਹਨ। ਪਰ ਗੁਰੂ ਘਰ ਦੀ ਸੇਵਾ ਦੇ ਫਿਕਰ ਨਾਲ ਸਰੀਰ ਛੱਡਣ ਤੋਂ ਪਹਿਲਾਂ ਹੀ ਭਾਈ ਮੋਦਨ ਸਿੰਘ ਜੀ ਵੱਲੋਂ ਸ੍ਰੀ ਹੇਮਕੁੰਟ ਸਾਹਿਬ ਜੀ ਦੀ ਸੇਵਾ ਸੰਭਾਲ ਵਾਸਤੇ ਇੱਕ ਟਰਸਟ ਬਣਾਇਆ ਜਾਂਦਾ ਹੈ, ਗੁਰਦੁਆਰਾ ਸ਼੍ਰੀ ਹੇਮਕੁੰਟ ਮੈਨੇਜਮੈਂਟ ਟਰਸਟ, ਜੋ ਉੱਨੀ ਸੌ ਸੱਠ ਤੋਂ ਅੱਜ ਤੱਕ ਸ੍ਰੀ ਹੇਮਕੁੰਟ ਸਾਹਿਬ ਅਤੇ ਨੇੜਲੇ ਸਥਾਨਾਂ ਦੀ ਸਾਂਭ ਸੰਭਾਲ ਕਰ ਰਿਹਾ ਹੈ। ਸ਼ੁਰੂ ਸ਼ੁਰੂ ਵਿੱਚ ਬਣਾਇਆ ਗਿਆ ਦਸ ਬਾਏ ਦਸ ਫੁੱਟ ਦਾ ਕਮਰਾ ਉੱਨੀ ਸੌ ਚੌਂਹਠ ਵਿੱਚ ਖੁੱਲ੍ਹਾ ਕਰਕੇ ਵੱਡਾ ਕਰਨ ਦਾ ਫੈਸਲਾ ਕੀਤਾ ਗਿਆ ਅਤੇ ਉੱਨੀ ਸੌ ਅਠਾਹਠ ਵਿੱਚ ਇਸ ਦਾ ਕੰਮ ਸ਼ੁਰੂ ਹੋਇਆ। ਇਸ ਦੇ ਨਾਲ ਹੀ ਜੋਸ਼ੀ ਮਠ ਤੋਂ ਗੋਬਿੰਦ ਘਾਟ ਅਤੇ ਅੱਗੇ ਬਦਰੀਨਾਥ ਤੱਕ ਪੱਕੀ ਸੜਕ ਵੀ ਤਿਆਰ ਕਰ ਦਿੱਤੀ ਗਈ। ਅੱਜ ਅਸੀਂ ਜੋ ਖੁੱਲ੍ਹੇ ਸਾਫ਼ ਸੁਥਰੇ ਰਸਤੇ ਸ੍ਰੀ ਹੇਮਕੁੰਟ ਸਾਹਿਬ ਵੱਲ ਜਾਂਦੇ ਦੇਖਦੇ ਹਾਂ, ਇਹ ਸਾਰਾ ਕੰਮ ਉੱਥੋਂ ਦੇ ਸਥਾਨਕ ਲੋਕਾਂ ਦੀ ਸਹਾਇਤਾ ਨਾਲ ਕੀਤਾ ਗਿਆ। ਅਤੇ ਅੱਜ ਜੋ ਅਸੀਂ ਪੰਜ ਨੁਕਰੀ ਗੁਰਦੁਆਰਾ ਸਾਹਿਬ ਦੀ ਇਮਾਰਤ ਦੇਖਦੇ ਹਾਂ, ਇਹ ਇਸ ਤਰ੍ਹਾਂ ਬਣਾਈ ਗਈ ਹੈ ਕਿ ਭਵਿੱਖ ਵਿੱਚ ਆਉਣ ਵਾਲੇ ਬਰਫੀਲੇ ਤੂਫਾਨ, ਮੀਂਹ ਅਤੇ ਕਠਿਨ ਮੌਸਮ ਦਾ ਇਸ ਉੱਪਰ ਕੋਈ ਅਸਰ ਨਾ ਹੋ ਸਕੇ। ਸੋ ਇਹ ਸੀ ਸਾਡੀ ਸ੍ਰੀ ਹੇਮਕੁੰਟ ਸਾਹਿਬ ਬਾਰੇ ਇਤਿਹਾਸ ਵਾਲੀ ਖੋਜ, ਇਹ ਪਵਿੱਤਰ ਸਥਾਨ ਕਿਵੇਂ ਲੱਭਿਆ ਅਤੇ ਇਹ ਕਿਵੇਂ ਇਸ ਦੀ ਸੇਵਾ ਸੰਭਾਲ ਹੋਈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਆਪਣੇ ਕਮੈਂਟ ਜਿਹੜੇ ਆ ਉਹ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ। ਸੋ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।